ਇੱਕ ਬੁੱਢੀ ਮਾਈ ਜੋ ਰਾਤ ਨੂੰ ਖੇਤ ਦੀ ਰਖਾ ਲਈ ਤੇ ਬੈਠੀ ਸੀ ਖਰਬੂਜ਼ੇ ਸੰ ਕੋਈ ਤੋੜਣਾ ਲੈ ਜਾਏ। ਫਲ ਤਾਂ ਤੇ ਵਿਚਾਰੀ ਰਾਤ ਨੂੰ ਰਖਵਾਲੀ ਕਰਦੀ ਸੀ ਉਹ ਭੱਜੀ ਹੋਈ ਆਈ। ਉਹਨੂੰ ਖਿਆਲ ਆਇਆ ਇਸ ਅੰਨੇ ਖੂਜ ਕੋਈ ਗਿਰ ਗਿਆ ਹੈ। ਰੱਸਾ ਪਾ ਕੇ ਉਹਨੇ ਸੁਗਰਾਤ ਨੂੰ ਕਢਿਆ। ਧੰਨਵਾਦ ਕੀਤਾ ਸੁਗਰਾਤ ਨੇ। ਔਰ ਆਖਿਆ ਮਾਈ ਤੇਰਾ ਬਹੁਤ-ਬਹੁਤ ਧੰਨਵਾਦ ਮੈਂ ਜੋਛੀਆਂ। تو میرے کیتا ہے کہ میں اس دے بدلے تیری کچھ سیوا کرنا چاہتا تو میرے ویکھا گا آمی میں تیرا ہاتھ ہوئے کھانگا کہ میں, میں جوتشی ہاں نجومی ہاں کی کچھ تیرے ہوئے گا میں سب کچھ دس دیاں گا آ میرے کو مائی لگی اے میرے بچے میری اڈیق نہ کری میں نہیں آمنا ہاں ਸ਼ੁਕਰਾਜ ਕਹਿੰਦਾ ਮੇਰੇ ਕੋਲ ਤੇ ਲਾਈਨ ਲੱਗੀ ਰਹਿੰਦੀ ਲੋਕੀ ਪਹਿਲੇ ਵਕਤ ਮੰਗਦੇ ਰਹੇ ਬੜੇ ਬੜੇ ਉਲਮਾ ਬੜੇ ਬੜੇ ਬਾਦਸ਼ਾਹ ਹਕਮਰਾਨ ਵੀ ਮੇਰੇ ਕੋਲ ਆਪਣਾ ਹੱਥ ਦਿਖਾਉਂਦੇ ਔਰ ਇਹ ਅਸਰ ਅਜੇ ਵੀ ਮੌਜੂਦ ਹੈ ਮੈਂ ਅਰਜ਼ ਕਰਨਾ ਜਦੋਂ ਭਾਰਤ ਦੇ ਵਿੱਚ ਇਲੈਕਸ਼ਨ ਹੁੰਦੇ ਨਾ ਤੇ ਜਿੰਨੇ ਕੈਂਡੀਡੇਟ ਖੜੇ ਹੁੰਦੇ ਨੇ ਨਾ ਜੋਚੀਆਂ ਦੇ ਚੱਕਰੇ ਪੈਣਨ ਕਦੋਂ ਫਾਰਮ ਦਾਖਲ ਕਰਨੀਏ ਜਿੱਦ ਜਾਵਾਂਗੇ ਤੇ ਨਹੀਂ ਜਾਵਾਂਗੇ ਉਹ ਸਿੰਘ ਵੀ ਜਾਂਦੇ ਨੇ ਸਿੰਘ ਕਈ ਸਾਧੂਆਂ ਦੇ ਪੈਰ ਵੀ ਸਿਰ ਤੇ ਰਗਵਾਉਣਨ ਦੇ ਕਿਸੇ ਤਰੀਕੇ ਨਾਲ ਜਿੱਤੋ ਹੈ ਐਵੇਂ ਮਰਜ਼ ਕਰਦੇ ਆ ਜੋਤਸ਼ੀਆਂ ਦੇ ਚੱਕਰਾਂ 'ਚ ਪੈ ਰਹੇ ਨੇ ਸਾਰੇ ਔਰ ਇਹ ਦੇਸ਼ ਨੂੰ ਚਲਾਣਗੇ ਇਹ ਲੋਕ ਦੇਸ਼ ਨੂੰ ਚਲਾਣਗੇ ਜਿਹਨੂੰ ਆਪਣੀ ਜ਼ਿੰਦਗੀ ਚਲਾਣ ਦੀ ਜਾਚ ਨਹੀਂ ਆਉਂਦੀ ਅਜੇ ਆਪਣਾ ਜੀਵਨ ਚਲਾਣ ਦੀ ਜਾਚ ਨਹੀਂ ਆਉਂਦੀ ਪਏ ਨੇ ਜੋਤਸ਼ੀਆਂ ਦੇ ਚੱਕਰਾਂ 'ਚ ਔਰ ਇਹ ਸਹੀ ਮੈਂ ਦੱਸਦਾ ਆਪਣੇ بڑے بڑے ਮੁਦੱਬਰ بڑے بڑے ਸਿਆਣੇ ਤਾੰਤ੍ਰਿਕ ਲੋਕਾਂ ਦੇ ਚੱਕਰ 'ਚ ਪੈ ਰਹੇ ਨੇ ਜੋਤਸ਼ੀਆਂ ਦੇ ਚੱਕਰ 'ਚ ਪੈ ਰਹੇ ਨੇ ਖੈਰ ਉਹ ਮਾਇ ਕਹਿ ਲਗੀ ਲੱਗਦਾ ਬਹੁਤ ਸਿਆਣੀ ਸੀ ਬਈ ਮੇਰੀ ਉਡੀਕ ਨਾ ਕਰੀ ਮੈਨੇ ਆਣਾ ਬਈ ਮੇਰੇ ਕੋਲ ਤੇ ਬੜੇ ਬੜੇ ਹਕਮਰਾਨ ਆਉਂਦੇ ਨੇ ਪੁਲਵਾ ਆਉਂਦੇ ਨੇ ਸਿਆਣੇ ਆਉਂਦੇ ਨੇ ਧਰਵਾ ਆਉਂਦੇ ਨੇ ਗੁੜਵਾ ਆਉਂਦੇ ਨੇ ਮੈਂ ਉਹਨਾਂ ਦਾ ਭਵਿਸ਼ ਦੱਸਣਾ ਤੇ ਤੂੰ ਮੇਰੇ ਕੋਲ ਨਹੀਂ ਆਣਾ ਚਾਹੁੰਦੀ ਕਿਉਂ ਆਕਰਾਰਨ ਕੀ ਹੈ ਉਹ ਬੁੰਡੀ ਮਾਂ ਕਹਿਣ ਲਗੀ ਬੇਟਾ ਗੱਲ ਹੈ ਤੈਨੂੰ ਤੇ ਇਤਨਾ ਵੀ ਨਹੀਂ ਪਤਾ ਕਿ ਅੱਜ ਮੈਂ ਖੋਜ ਗਿਰ ਜਾਣਾ ਹੈ ਰਾਤ ਤੇ ਮੇਰਾ ਕੀ ਖਾਗਦਸ ਹੈਗਾ ਮੈਂ ਕਦੋਂ ਖੋਜ ਕਰਨਾ ਹੈ ਮੇਰੇ ਬਾਰੇ ਕੀ ਖਾਗਦਸ ਹੈਗਾ ਕਦ ਨੂੰ ਘਰ ਆ ਕੇ ਸੁਕਰਾਤ ਨੇ ਸਾਰੀਆਂ ਜੋਤਿਸ਼ ਦੀਆਂ ਕਿਤਾਬਾਂ ਫਾੜ ਦਿੱਤੀਆਂ ਜਲਾ ਦਿੱਤੀਆਂ ਇਤਨੀ ਜੰਗਲ ਕਦ ਲੈ ਦੁਨੀਆ ਦਾ ਦੱਸਦਾ ਫਿਰਦਾ ਮੈਂ ਕੱਲ ਕੀ ਹੋਣਾ ਤੇ ਆਪਣਾ ਮੈਨੂੰ ਕੱਖ ਨਹੀਂ ਪਤਾ ਕਿ ਮੈਂ ਖੋਜ ਕਰਨਾ ਹੈ ਇਹ 100% ਝੂਠ ਹੈ ਜੋ ਕੋਈ ਜੋਤਸੀ ਤੁਹਾਨੂੰ ਕਹਿੰਦੇ ਨੇ ਮਨੋਵਿਗਿਆਨਕ ਨੁਕਤੇ ਹੁੰਦੇ ਨੇ ਤੁਹਾਡੀ ਬੋਲੇ ਬੰਦਾ ਲਾਭ ਉਠਾਉਂਦੇ ਨੇ ਇਸ ਚੱਕਰ ਚ ਕਦੀ ਨਾ ਪੈਣਾ ਸਲਗੁਰੂ ਦੀ ਬਾਣੀ ਦਾ ਫੈਸਲਾ ਬਿਓ ਪੁੱਛਣਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਕੱਲ ਕੀ ਹੋਣਾ ਹੈ ਪ੍ਰਭੂ ਨੂੰ ਪਤਾ ਕਿਸੇ ਨੂੰ ਨਹੀਂ ਪਤਾ ਬਿਓ ਪੁੱਛਣਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਜੋ ਕਿ ਕਿਸੇ ਕੋਲ ਪੁੱਛਦਾ ਨਹੀਂ ਕਿਸੇ ਨੂੰ ਦੱਸਦਾ ਨਹੀਂ ਤਾਂ ਕੁਝ ਨਹੀਂ ਪਤਾ ਕੱਲ ਸੜੇ ਨਾਲ ਕੀ ਹੋਣਾ ਹੈ ਪਰਸੋਂ ਸੜੇ ਨਾਲ ਕੀ ਹੋਣਾ ਹੈ ਅਕਾਸ਼ ਉਪਰ ਨੂੰ ਪਤਾ ਹੈ ਤੇ ਜਦ ਉਸ ਨੂੰ ਹੀ ਸਭ ਕੁਝ ਪਤਾ ਹੈ ਉਹਦੇ ਨਾਲ ਜੋੜੋ ਗੱਲ ਮੁਕਾਓ ਜੰਝੜ ਸਾਰੇ ਖਤਮ ਕਰੋ ਕਿਉਂ ਇਹ ਨਿਕੰਮੇ ਚੱਕਰਾਂ ਵਿੱਚ ਪਾਓ ਗੁਰਨਾਣ ਹੀ ਗੁਰਗੋਬਿੰਦ ਸਿੰਘ ਜੀ ਨੇ ਸਾਨੂੰ ਇਸ ਚੱਕਰ ਵਿੱਚ ਨਹੀਂ ਪਾਇਆ ਪਰ ਭਾਈ ਗੁਰਦਾਸ ਜੀ ਨੇ ਇਸਦੇ ਤੇ ਬਹੁਤ ਕੁਝ ਲਿਖਿਆ ਇਸ ਵਕਤ ਮੇਰੇਆ ਜੋ ਹੈ ਇਹ ਸਬਜੈਕਟ ਨਹੀਂ ਕਿ ਮੈਂ ਇਸ ਨੂੰ ਹੀ ਚਲਾਣਾ ਸੀ ਭਾਈ ਗੁਰਦਾਸ ਨੇ ਇਸ ਦੇ ਉੱਤੇ ਬਹੁਤ ਕੁਝ ਲਿਖਿਆ ਹੈ ਖੈਰ ਮੁਖਤਸ਼ਰ ਜੋ ਹੈ ਮੈਂਸ ਕਰਾਂ ਭਿਰਗੋ ਇਸ ਤਰ੍ਹਾਂ ਦਾ ਜੋਤਸੀ ਨਹੀਂ ਸੀ ਉਹਨੇ ਗ੍ਰਹਿ ਨਿਛਤਰਾਂ ਦੀ ਚਾਲ ਦਾ ਅਧਿਐਨ ਕੀਤਾ ਔਰ ਇਸ ਦੇ ਨਾਲ ਪ੍ਰਾਕਿਰਤਿਕ ਮੰਡਲ ਤੇ ਤਬਰੀਲੀ ਵੀ ਆਉਂਦੀ ਇਸ ਗੰਧੀ ਖੋਜ ਕਰਦਾ ਰਹਿਣ ਕੈਲੇਮ ਸੈਂਟਿਸਟ ਸੀ ਹੈ ਜੀ ਵਿਗਿਆਨਕ ਧਾਰਮਿਕ ਵੀ ਸੀ ਪਰ ਸੈਂਟਿਸਟ ਵੀ ਸੀ ਅਕਸਰ ਸੈਂਟਿਸਟ ਧਾਰਮਿਕ ਨਹੀਂ ਹੁੰਦੇ ਅਕਸਰ ਵਿਗਿਆਨਕ ਗਿਆਨੀ ਨਹੀਂ ਹੁੰਦੇ ਪਰ ਇਹ ਦੇ ਕੋਲ ਦੋਵੇਂ ਗਲਸਨ ਇਹ ਰੱਬ ਦਾ ਚਿੰਤਨ ਕਰਨ ਵਾਲਾ ਵੀ ਸੀ ਤੇ ਸੰਸਾਰ ਦਾ ਅਧਿਐਨ ਕਰਨ ਵਾਲਾ ਵੀ ਸੀ ਪਹਿਲੇ ਇੱਕ ਗਲਤ ਧਾਵੇ ਨਾਲ ਕਹੀ ਕਿ ਜਪਦਿਆਂ ਜਪਦਿਆਂ ਪ੍ਰਮਾਤਮਾ ਦਾ ਨਾਮ اگر کسی دا من بدل گیا جب جبدیا جبدیا تو اس دا تن بھی بدلے گا من دا بھاو کچھ اور ہو جن ہو ہنکار ہوگی چہرہ کچھ اور ہو جائے من دےم ہوگی چہرہ کچھ اور ہو جائے کئی دفعہ زبان ہاں کر رہی ہوں اکھان نہ کر رہی ہوں دس پہ نہیں یہ کہ غلط کہہ رہے ہیں کئی دفعہ ਜਬਾਨ ਜਿਹੜੀ ਹੈ ਉਹ ਨਾ ਪਈ ਕਰਦੀ ਹੁੰਦੀ ਅੱਖਾਂ ਦੱਸਦੀਆਂ ਨੇ ਹਾਂ ਠੀਕ ਕਹੋ ਕਹਿੰਦਾ ਅੱਖ ਦੇ ਕੋਲੋਂ ਝੂਠ ਬੋਲਣ ਦੀ ਸਮਰੱਥਾ ਨਹੀਂ ਅੱਖ ਸੱਚਾਈ ਬਿਆਨ ਕਰ ਦਿੰਦੀ ਹੈ ਜਬਾਨ ਝੂਠ ਬੋਲ ਸਕਦੀ ਹੈ ਹਿਰਦੇ ਦੇ ਹਾਵ ਭਾਵ ਅੱਖਾਂ ਵਿੱਚ ਪ੍ਰਗਟ ਹੋ ਜਾਂਦੇ ਨੇ ਕਈ ਵਾਰ ਜਦ ਬੰਦਾ ਜ਼ਬਾਨ ਨਾਲ ਕਹਿੰਦਾ ਨਿਤਰਾ ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਹੀ ਦੱਸਦੀਆਂ ਕਿ ਇਹਨੇ ਕਮਬਖਤ ਕਿਥੋਂ ਮਿਲ ਗਿਆ ਰਸਤੇ ਹੀ ਜ਼ਰੂਰੀ ਕੰਮ ਜਾ ਰਹੇ ਸੀ ਇਹ ਕਿਥੋਂ ਟਕਰ ਗਿਆ ਅੱਖਾਂ ਦੇ ਇਹ ਕਹਿੰਦੀਆਂ ਨੇ ਚਿਹਰਾ ਦੇ ਇਹ ਕਹਿੰਦਾ ਤੇ ਤੁਲਸੀ ਕਹਿੰਦੇ ਨੇ ਆਵਤ ਹੀ ਹਰ ਛੇ ਨਹੀਂ ਅਰ ਨੈਣਨ ਨਹੀਂ ਸਨੇ ਤੁਲਸੀ ਤਾ ਨਾ ਜਾਏਗੇ ਜੋ ਕੰਚਨ ਵਰਸੇ ਨੇ ਕਹਿੰਦਾ ਤੈਨੂੰ ਵੇਖਨੇ ਆਜੀ ਅੱਖਾਂ ਵਿੱਚ ਪਿਆਰ ਨਹੀਂ ਜਾ ਗਿਆ ਚਿਹਰੇ ਤੇ ਮੁਸਕਰਾਹਟ ਨਹੀਂ ਆਈ ਹੁਲਕੇ ਵੀ ਨਾ ਜਾਈ ਉੱਥੇ ਬਾਹਰ ਸੋਨੇ ਦੀ ਬਾਰਿਸ਼ ਪਈ ਹੁੰਦੀ ਉਹ ਭਾਵੇਂ ਹੀਰੇ ਮੋਤੀ ਵਰਸਦੇ ਹੋਣ ਆਵਤ ਹੀ ਹਰ ਛੇ ਨਹੀਂ ਆਰੇ ਮੈਨ ਨ ਨਹੀਂ ਸਨੇ ਤੁਲਸੀ ਤਹਾਂ ਨਾ ਜਾਈਏ ਜੋ ਕੰਚਨ ਵਰਸੇ ਨੇ ਮਨ ਦੇ ਹਾਉ ਭਾਉ ਲਾਜ਼ਮੀ ਚਿਹਰੇ ਤੇ ਪ੍ਰਗਟ ਹੋਦੇ ਨੇ ਤੋ ਘਿਰਗੋ ਨੇ ਕਹਿ ਦਿੱਤਾ ਜਦ ਮਨ ਦੀ ਦੁਨੀਆ ਬਦਲ ਜਾਂਦੀ ਏ ਵਿਚਾਰਾਂ ਦੀ ਦੁਨੀਆ ਬਦਲ ਜਾਂਦੀ ਏ ਪ੍ਰਮਾਤਮਾ ਦਾ ਨਾਮ ਜਪ ਜਪ ਕੇ ਤੋ ਮਨ ਤੇ ਬਦਲਦੇ ਆ ਤਨ ਵੀ ਬਦਲ ਜਾਂਦਾ ਹੈ ਵਿਚਾਰਾਂ ਦੀ ਦੁਨੀਆ ਦੇ ਬਦਲਨੇ ਆ ਸ਼ਰੀਰ ਵੀ ਬਦਲ ਜਾਂਦਾ ਹੈ ਔਰ ਹੱਥਾਂ ਦੇ ਚ ਬਣ ਜਾਂਦਾ ਹੈ ਪਦਮ ਪੈਰਾਂ ਦੇ ਚ ਬਣ ਜਾਂਦੇ ਨੇ ਪਦਮ ਤੇ ਹੁਣ ਮੈਂ ਕੁਝ ਇਤਿਹਾਸਿਕ ਨੁਕਤੇ ਵੀ ਤੁਹਾਡੇ ਸਾਹਮਣੇ ਰੱਖਾਂ ਕੰਨ ਨ ਪਦਮ ਸੀ ਧਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਜੇ ਪੈਰ ਦੇ ਵਿੱਚ ਸਜੇ ਚਰਨ ਦੇ ਵਿੱਚ ਪਦਮ ਸੀ ਗੁਰਨਾਮਿਕ ਦੇਵ ਜੀ ਮਹਾਰਾਜ ਦੇ ਸਜੇ ਹੱਥ ਵਿੱਚ ਪਦਮ ਸੀ ਸ੍ਰੀ ਕ੍ਰਿਸ਼ਨ ਦੇ ਖੱਬੇ ਪੈਰ ਦੇ ਵਿੱਚ ਭਾਈ ਗੁਰਦਾਸ ਇਸ ਦੀ ਬਖਾਨਤ ਕਰਦੇ ਹਨ ਜਾਇ ਸੁਤਾ ਪ੍ਰਭਾਸ ਵਿੱਚ ਗੋਡੇ ਉੱਪਰ ਪੈਰ ਪਸਾਰੇ ਚਰਨ ਕਮਲ ਵਿੱਚ ਪਦਮ ਹੈ ਚਿੱਲ ਵਿੱਚ ਗਲਮ ਕੇ ਵਾਂਗੋਂ ਤਾਰੇ ਭਾਈ ਗੁਰਦਾਸ ਇੱਕ ਸ਼ਿਕਾਰੀ ਆਇਆ ਸੰਧਿਆ ਦਾ ਵਕਤ ਤੇ ਬੜੇ ਉਦਾਸ ਸਨ ਕ੍ਰਿਸ਼ਨ ਕਿਉਂਕਿ ਕੁੱਲ ਸਾਰੀ ਮਾਰੀ ਜਾ ਚੁੱਕੀ ਸੀ ਯਾਦਵਾਂ ਦੀ ਕੁੱਲ ਸਾਰੀ ਖਤਮ ਹੋ ਗਈ ਸੀ ਮਹਾਭਾਰਤ ਦੀ ਜੰਗ ਤੋਂ ਬਾਅਦ ਦਾ ਜ਼ਿਕਰ ਸਭ ਮਾਰੇ ਜਾ ਚੁਕੇ ਨੇ ਸਭ ਖਤਮ ਹੋ ਗਿਆ ਤੇ ਪ੍ਰਭਾਸ ਨਾਮ ਦਾ ਤੀਰਤ ਸੋਮਨਾਥ ਮੰਦਿਰ ਦੇ ਕੋਲ ਹੈ ਗੁਜਰਾਤ ਕਾਠਿਆਵਾੜ ਦੇ ਔਰ ਬਕਾਇਦਾ ਉਸ ਤਰ੍ਹਾਂ ਦੀ ਮੂਰਤੀ ਬਣਾਈ ਨੇ ਇੱਕ ਸ਼ਿਕਾਰੀ ਦਿਖਾਇਆ ਹੈ ਉਹ ਤੀਰ ਕਮਾਨ ਮਾਰ ਰਿਹਾ ਹੈ ਕਿ ਕ੍ਰਿਸ਼ਨ ਦੇ ਚਰਨਾਂ 'ਚ ਲੱਗੇ ਹੈ ਇਹ ਪ੍ਰਵਾਸ ਇੱਕ ਤੀਰ ਹੈ ਸਮੁੰਦਰ ਦੇ ਕੰਢੇ ਦਾਸ ਨੇ ਦੇਖਿਆ ਸੋਮਨਾਥ ਮੰਦਿਰ ਦੇ ਬਿਲਕੁਲ ਨੇੜੇ ਗੁਜਰਾਤ ਦੇ ਜਾਏ ਸੋਤਾਲ ਪ੍ਰਵਾਸ ਵਿੱਚ ਕਿਉਂਕਿ ਇਹ ਦਵਾਰਕਾ ਦੇ ਰਾਜਾ ਸੰਦਵਾਰਕਾ ਥੋੜੀ ਜਿਹੀ ਦੂਰੀ ਤੇ ਹੈ ਜਾਏ ਸੋਤਾਲ ਪ੍ਰਵਾਸ ਵਿੱਚ ਗੋਡੇ ਉੱਪਰ ਪੈਰ ਪਸਾਰੇ ਚਰਨ ਕਮਲੇ ਚ ਪਦਮ ਹੈ ਝਿਲ ਮਿਲ ਜਮਕੇ ਵਾਂਗੂ ਤਾਰੇ ਬੱਦਕ ਆਇਆ ਬਾਲ ਦਾ ਮਿਰਗੇ ਜਾਨ ਬਾਣ ਲੈ ਮਾਰੇ ਉਹ ਜਿਹੜਾ ਪਦਮ ਸੀ ਉਹ ਅੰਧੇਰੇ ਵਿੱਚ ਕਿਉਂਕਿ ਸੰਧਿਆ ਹੋ ਚੁੱਕੀ ਸੀ ਇਸ ਸ਼ਿਕਾਰੀ ਨੇ ਸਮਝਿਆ ਹਿਰਨ ਦੀ ਅੱਖ ਹੈ ਉਹਨੇ ਖਿੱਚ ਕੇ ਬਾਣ ਮਾਰਿਆ ਸੀਨੇ ਚ ਲੱਗਿਆ ਕ੍ਰਿਸ਼ਨ ਇਸੇ ਤੋਂ ਉਹਨਾਂ ਦਾ ਅੰਤ ਹੋਇਆ ਇਸੇ ਤੋਂ ਏ ਬਲਵਕੜੀ ਕਿ ਮਦਦ ਨਾ ਗਲਵਕੜੀ ਚ ਲਾਇਆ ਕਿ ਕੋਈ ਨਹੀਂ ਅਸੀਂ ਇਸੇ ਤਰੀਕੇ ਨਾਲ ਜਾਣਾ ਸੀ ਤੇਰਾ ਕੋਈ ਕਸੂਰ ਨਹੀਂ ਤੂੰ ਰੋ ਨਾ ਉਹ ਰੋ ਹੀ ਜਾ ਰਹੀ ਸੀ ਗੱਲ ਵਿੱਚ ਲੀਤਾ ਕ੍ਰਿਸ਼ਨ ਜੀ ਉਹ ਗਣ ਕੀਤੇ ਹਰਨਾ ਚਦਾਰੇ ਭਾਈ ਗੁਰਦਾਸ ਜੀ ਨੇ ਐਸਾ ਲਿਖਿਆ ਮੁਖਤਸਰ ਮਹਾਰਜ ਕਹਾ ਆਖਿਆ ਨਹੀਂ ਸਾਡੇ ਜਾਣ ਦਾ ਇਹੀ ਕਾਰਨ ਬਣਨਾ ਸੀ ਇਹੀ ਕੁਛ ਹੋਣਾ ਸੀ ਤੇਰੇ ਹੱਥੋਂ ਹੋਣਾ ਸੀ ਤੂੰ ਰੋ ਨਾ ਐਸੇ ਹੀ ਹੋਣਾ ਸੀ ਐਸੀ ਮੇਰੀ ਮੌਤ ਹੋਣੀ ਸੀ ਚਰਨਾਂ ਚ ਪਰਮ ਪਰ ਜਗਤ ਵਿੱਚ ਜਿੰਨੇ ਸ੍ਰੇਸ਼ਟ ਅਵਤਾਰੀ ਪੁਰਸ਼ ਹੋਏ ਨੇ ਸਾਰਿਆਂ ਦੇ ਹੱਥਾਂ 'ਚ ਤੇ ਪੈਰਾਂ 'ਚ ਦੇਖਣ ਨੂੰ ਨਹੀਂ ਮਿਲਿਆ ਯਾ ਹੋਵੇ ਤੇ ਇਤਿਹਾਸ ਦੇ ਜ਼ਿਕਰ ਨਹੀਂ ਲੇਕਿਨ ਕੁਝ ਸਿਰਦਾ ਹੈ ਕ੍ਰਿਸ਼ਨ ਦਾ ਹੈ ਗੁਰੂ ਨਾਨਕ ਦਾ ਹੈ ਗੁਰੂ ਅਮਰਦਾਸ ਜੀ ਦਾ ਵੀ ਹੈ ਇਤਿਹਾਸ ਦਾ ਇੱਕ ਪੰਨਾ ਮੈਂ ਤੁਹਾਡੇ ਸਾਹਮਣੇ ਰੱਖਾਂ ਹਰੀਦਵਾਰ ਦੀ ਗੱਲ ਹੈ ਸਰਦੀਆਂ ਦੇ ਦਿਨ ਸੰਤ ਸਤਗੁਰੂ ਗੰਗਾ ਇਸ਼ਨਾਨ ਕਰਕੇ ਦੁੱਖ ਦੇ ਉੱਤੇ ਬੈਠੇ ਐਂ ਚਰਨਾਂ ਨੂੰ ਪਸਾਰ ਕੇ ਚੋਟੀ ਦਾ ਹਰੀਦਵਾਰ ਦਾ ਪਿਰੋਹਤ ਬ੍ਰਾਹਮਣ ਜੋ ਸਾਰੇ ਬ੍ਰਾਹਮਣਾਂ ਦਾ ਮੁਖੀ ਸੀ ਆ ਬੜਾ ਵਿਦਵਾਨ ਸਿਆਣਾ ਉਹ ਜਿਉਂ ਦੇਖਦਾ ਹੈ ਪਦਮ ਚਰਨਾ ਵਿੱਚ ਪਦਮ ਉਹਨੇ ਪੈਰਾਂ ਤੇ ਮੱਥਾ ਟੇਕ ਲੈਂਦਾ ਗੁਰੂ ਅਮਰਦਾਸ ਕਹਿੰਦੇ ਲਗੇ ਤੂੰ ਬ੍ਰਾਹਮਣ ਹੈ ਤੇ ਮੈਂ ਤੇ ਪੱਲਾ ਖਤਰੀ ਹਾਂ ਤੂੰ ਬ੍ਰਾਹਮਣ ਹੋ ਕੇ ਮੈਨੂੰ ਕਿ ਮੱਥਾ ਟੇਕੇ ਮੈਂ ਤੇ ਯਾਤਰੀ ਹਾਂ ਹੱਥ ਜੋੜ ਕੇ ਬ੍ਰਾਹਮਣ ਕਹਿੰਦਾ ਹੈ ਮਹਾਰਾਜ ਤੁਸੀਂ ਵਕਤ ਦੇ ਅਵਤਾਰੀ ਪੁਰਸ਼ ਹੋ ਤੁਸੀਂ ਕੋਈ ਪੂਰਨ ਪੁਰਖ ਹੋ ਤੁਹਾਡੇ ਚਰਨਾਂ 'ਚ ਪਦਮ ਹੈ ਮੈਂ ਵੇਖੇ ਤੁਹਾਡੇ ਚਰਨਾਂ 'ਚ ਪਦਮ ਹੈ ਔਰ ਬ੍ਰਾਹਮਣ ਨੇ ਫਿਰ ਮੱਥਾ ਟੇਕ ਲਿਆ ਔਰ ਚਰਨਾਂ ਨੂੰ ਚੁੰਮ ਲਿਆ ਫਿਰ ਮੱਥਾ ਟੇਕ ਲਿਆ ਪਦਮ ਹੈ ਸਤਿਗੁਰੂ ਕਹਿਣ ਲੱਗੇ ਤੂੰ ਜਾਣੇ ਮੈਂ ਯਾਤਰੀ ਉਸ ਬ੍ਰਾਹਮਣ ਨੇ ਕਿਹਾ ਮਹਾਰਾਜ ਇਹ ਬੀਜ ਤੇ ਆਏ ਕਿਸੇ ਦਿਨ ਬ੍ਰਿਕਸ਼ ਬਣੇਗਾ ਤੁਹਾਡੇ ਸੰਸਕਾਰ ਤੁਹਾਨੂੰ ਰੱਬ ਨੇ ਚੁਣਿਆ ਹੈ ਤੁਹਾਨੂੰ ਪ੍ਰਮਾਤਮਾ ਨੇ ਚੁਣਿਆ ਹੈ ਆਪਣੀ ਗੱਲ ਕਹਿਣ ਲਈ ਆਪਣਾ ਕੋਈ ਸੰਦੇਸ਼ ਆ ਪਹੁੰਚਾਉਣ ਲਈ ਤੁਹਾਡੇ ਚਰਨਾਂ 'ਚ ਬਣ ਹੈ ਔਰ ਇਸ ਬ੍ਰਾਹਮਣ ਨੇ ਕਹਿ ਗਏ ਜਿਸ ਦਿਨ ਗੁਰੂ ਅਮਰਦਾਸ ਜੀ ਮਹਾਰਾਜ ਸਿੰਘਾਸਣ ਤੇ ਬੈਠੇ ਨਾ ਚਰਨਾਂ 'ਚ ਪਹੁੰਚ ਗਿਆ ਸਿੱਧਾ ਬਾਂਹ ਚ ਸਤਿਗੁਰ ਨੇ ਵੀ ਪਹਿਚਾਣ ਲਿਆ ਉਹ ਹੀ ਹੈ ਕੁਛ ਦਿਨ ਸੇਵਾ ਕਰ ਰਹਾ ਰਿਹਾ ਤੇ ਸਤਿਗੁਰ ਨੇ ਬੁਲਾ ਲਿਆ ਉਰਖਾ ਆਇਆ ਹੈ ਬੜੀ ਦੂਰੋਂ ਹਰਦوار ਤੋਂ ਕਿ ਤੈਨੂੰ ਹੁਣ 5-6 ਮਹੀਨੇ ਵੀ ਹੋ ਗਏ ਇੱਥੇ ਸੇਵਾ ਕਰਨਿਆਂ ਵਿਦਵਾਨ ਵੀ ਤੂੰ ਬਣਾਂ ਭਜਨ ਵੀ ਕਰਦਾ ਹੈ ਚਲ ਤੇਰੀ ਕੋਈ ਕਾਮਨਾ ਤੇ ਜ਼ਰੂਰ ਹੋਣੀ ਹੈ ਮੰਗ ਲੈ ਕੋਈ ਪੂਰੀ ਕਰ ਦੇਈ ਬ੍ਰਾਹਮਣ ਹੈ ਤੂੰ ਭਾਈ ਸਾਹਿਬ ਆਈ ਸੰਤੋਖ ਸਿੰਘ ਜੀ ਲਿਖਦੇ ਨੇ ਹੱਥ ਜੋੜ ਕੇ ਬ੍ਰਾਹਮਣ ਕਹਿੰ ਲੱਗਿਆ گردے دھن دےو نام نہ دے نام بہو جن جم پور جائے دے دن نہ دن بہو جگت نہ سہای ہے جی تیری چولی چن پا دے تم کی جھلک نہ دے ਤੇ ਬੰਦਾ ਜਮਾ ਦੀ ਮਾਲ ਸਹਾਰਦਾ ਪਰ ਲੋਕ بگੜ ਜਾਂਦਾ ਹੈ ਤੇ ਜੇ ਤੂੰ ਨਾਮ ਦੀ ਕਣੀ ਇਹ ਛੋ ਮੈਨੂੰ ਦੇ ਦੇਵੇਂ ਤੇ ਮੇਰੀ ਝੋਲੀ 'ਚ ਧਨ ਨਾ ਪਾਵੇਂ ਤੇ ਸੰਸਾਰ ਨਹੀਂ ਚੰਗਾ ਲੱਗਦਾ ਲੋਕ بگੜਦਾ ਹੈ ਗੁਰੂ ਅਮਰਦਾਸ ਤੇ ਜੋ ਕੇ ਨੰਨ ਮੇਰੇ ਦੋਨੋਂ ਨਿਰਮਲ ਪੰਥ ਚਲਾਏ ਸਤਗੁਰ ਨੇ ਕੁਝ ਐਸੀ ਮਿਹਰ ਦੀ ਦ੍ਰਿਸ਼ਟੀ ਨਾਲ ਦੇਖਿਆ ਉਹੀ ਰਸਨਾ ਪ੍ਰਭੂ ਦਾ ਨਾਮ ਜਪਣ ਲੱਗ ਪਈ ਜੋ ਲਈ ਸੋਨੇ ਚਾਂਦੀ ਨਾਲ ਵਰ ਦਿੱਤੀ ਚੱਲਣਾ ਕਹਿੰਦਾ ਮੇਰੇ ਦੋਵੇਂ ਲੋਕ ਸੁਹੇਲੇ ਕਰਦੇ ਤੇ ਧਨ ਗੁਰੂ ਅਮਰਦਾਸ ਹੈ ਖੈਰ ਮੁਖਤਸ਼ਰ ਮੈਂ ਇਸ ਕਰਾਂ ਚਲਨਾ ਜੀ ਬਦਮਸੀ ਹੁਣ ਮੈਂ ਇਸ ਕਰਾਂ ਫੋਨੇ ਛੰਦ ਦੇ ਚਾਹੇ ਛੰਦ ਗੁਰੂ ਪਰਜਨ ਦੇਵ ਜੀ ਦਾ ਬਸ ਪੰਜ ਇੱਕ ਮਿੰਟ ਦਾ ਇਸਾਬਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ ਜਿਨ੍ਹਾਂ ਨੇ ਕਦੀ ਸਿਲਸਿਲਾ ਵਾਰ ਬਾਣੀ ਪੜ੍ਹੀਏ ਛੰਦ ਸਾਹਮਣੇ ਆਇਆ ਹੋਣਾ ਇਹ ਛੰਦ ਗੁਰੂ ਅਰਜਨ ਦੇਵ ਜੀ ਮੇਰੇ ਹੱਥ ਪਦਮ ਆਂਗਨ ਸੁਖ ਬਾਸਨਾ ਮੇਰੇ ਹੱਥ ਵਿੱਚ ਪਦਮ ਇਹ ਦੂਜੇ ਤੀਜੇ ਚੌਥੇ ਪੰਜਵੇਂ ਦੀ ਗੱਲ ਨਹੀਂ ਸਤਿਗੁਰ ਆਪਣੀ ਗੱਲ ਕਰਦੇ ਕਿ ਗੱਲ ਵਜ ਹੈ ਮੇਰੇ ਤੇਰੇ ਨਹੀਂ ਖੁੱਲੇ ਨਹੀਂ ਮੇਰੇ ਹੱਥ ਪਦਮ ਆਂਗਨ ਸੁਖ ਬਾਸਨਾ ਸਖੀ ਮੇਰੋ ਗੰਠ ਰਤਨ ਬੇਖੁ ਲੁਖ ਨਾਸਨਾ ਮੇਰੇ ਹੱਥ ਵਿੱਚ ਪਦਮ ਇਤਿਹਾਸ ਵਿੱਚ ਪੜਨ ਨੂੰ ਨਹੀਂ ਮਿਲਦਾ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਹੱਥ ਵਿੱਚ ਪਰਮ ਪਦਮ ਸੀ ਇਤਿਹਾਸ ਵਿੱਚ ਕਿਤੇ ਜ਼ਿਕਰ ਨਹੀਂ ਗੁਰੂ ਬਾਣੀ ਕਸਮ ਦੀ ਬਾਣੀ ਤੇ ਬ੍ਰਹਮ ਗਿਆਨ ਸਤਗੁਰ ਦਾ ਛੰਦ ਕਹਿੰਦੇ ਨੇ ਮੇਰੇ ਹੱਥ ਵਿੱਚ ਪਦਮ ਮੇਰੇ ਆਤਮ ਪਦਮ ਆਂਗਨ ਸੁਖ ਬਾਸਨਾ ਮੇਰੇ ਹਿਰਦੇ ਦੀ ਸੇਜਾ ਦੇ ਸੁਖੀ ਸੁਖਾ ਔਰ ਕੰਠ ਦੇ ਇਸ ਪ੍ਰਮਾਤਮਾ ਦਾ ਨਾਮ ਰੂਪੀ ਰਤਨ ਹੈ ਸਖੀ ਮੇਰੋ ਕੰਠ ਰਤਨ ਤੇਕ ਦੁਖ ਨਾਸਨਾ ਇਹ ਪਦਮ ਭਿਰਗੂ ਵਾਲਾ ਪਦਮ ਨਹੀਂ ਜੋ ਭਿਰਗੂ ਕਹਿੰਦਾ ਹੈ ਗੁਰਬਾਣੀ ਇੱਕ ਹੋਰ ਪਦਮ ਨੂੰ ਮੰਨਦੀ ਉਹ ਮੈਂ ਤੁਹਾਡੇ ਸਾਹਮਣੇ ਰੱਖਾ ਜਦ ਕੋਈ ਨਾਮ ਜਪਦਾ ਹੈ ਤੇ ਜਪਦਿਆਂ ਜਪਦਿਆਂ ਨਾਮ ਅਗਰ ਪ੍ਰਗਟ ਹੋ ਗਿਆ ਹੈ ਤਾਂ ਹੱਥਾਂ ਵਿੱਚ ਬਰਕਤਾਂ ਆ ਜਾਂਦੀਆਂ ਕਦਮਾਂ ਵਿੱਚ ਕ੍ਰਾਂਤੀ ਆ ਜਾਂਦੀ ਹੈ बोला दे सत्य आ जा ऐसे हाथ जे मिट्टी नु छुवन गए ते सोना बन जा गए बिगड़ਦੇ ਹੋਏ ਕੰਮ ਨੂੰ ਛੂਣ ਗਏ ਤਾਂ ਮੀਰ ਹੋ ਜਾਏਗਾ ਪ੍ਰਾਚੀਨ ਜ਼ਮਾਨੇ ਚ ਇਸ ਤਰ੍ਹਾਂ ਦੇ ਹੱਥ ਲੱਭੇ ਜਾਂਦੇ ਸਨ ਕੋਈ ਪੁਲ ਬਣਾਣਾ ਹੈ ਕੋਈ ਸੜਕ ਬਣਾਣੀ ਹੈ ਕੋਈ ਧਾਰਮਿਕ ਮੰਦਰ ਬਣਾਣਾ ਹੈ ਯਾ ਆਪਣਾ ਘਰ ਬਣਾਣਾ ਹੈ ਬੈ ਨਹੀਂ ਪੱਥਰ ਉਸ ਤੋਂ ਰਖਵਾਏ ਜਿਹਦੇ ਹੱਥਾਂ 'ਚ ਬਰਕਤ ਹੈ ہوں لوگ کی بے برکتی حد لب دینے خاص کر کے رجنیتک سارے دیش جیسے دیکھے سڑک کا ادگاٹن کرا رہے پلان کا ادگاٹن کرتے ہیں کسے بیلڈنگ دا نہیں پتھر رکھا تو پتھر ہی رہا ہے جو ہے رکھ جان باقی کاک نہیں کچھ بھی نہیں آتا وہ پتھر ہی رہا رہ بے حد حد ہاتھ کچھ بھی نہیں ستگر آپ نے ਜਿਸ ਦੇ ਕੰਠ ਵਿੱਚ ਪ੍ਰਭੂ ਦਾ ਨਾਮ ਨੇ ਹਿਰਦੇ ਦੇ ਚਾਨਣਾ ਨੇ ਉਹਦੇ ਹੱਥ ਕਿੰਨੇ ਬਰਕਤੀ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਵਾਲ ਜੇ ਉਹ ਕੰਚਨ ਨੂੰ ਹੱਥ ਲਾਵੇ ਖੇਉ ਸੇ ਧੀਰ ਲਗੈ ਸੋਨੇ ਨੂੰ ਹੱਥ ਲਾਏਗਾ ਮਿੱਟੀ ਹੋ ਜਾਏਗਾ ਬਣਦੇ ਹੋਏ ਕੰਮ ਨੂੰ ਹੱਥ ਲਾਏਗਾ ਵਿਗੜ ਜਾਏਗਾ ਚਲਦੇ ਵਹીર ਦੀ ਅਗਵਾਈ ਕਰੇਗਾ ਰੋਕ ਖੜੀ ਹੋ ਜਾਏਗੀ یہ قداں بھی نہیں یہ ہاتھوں نہیں یہ بولوں ارض کرتا پیا کئی دنوں کو کئی تھاواں شکتی ہے سکھان کو آرتھک شکتی بھی ہے سکھان کو دماغی شکتی بھی ہے سکھان کو روحانی شکتی نہیں ادھیاتمک بل نہیں اور کچھ کم ایسے ہونے نے سریرک شکتی نال ہونے ਕੁਝ ਕਮ ਐਸੇ ਹੁੰਦੇ ਨੇ ਦਿਮਾਗੀ ਸ਼ਕਤੀ ਨਾਲ ਹੁੰਦੇ ਨੇ ਕੁਝ ਕਮ ਐਸੇ ਹੁੰਦੇ ਨੇ ਪੈਸੇ ਨਾਲ ਹੁੰਦੇ ਨੇ ਆਰਥਿਕ ਸ਼ਕਤੀ ਨਾਲ ਹੁੰਦੇ ਨੇ ਪਰ ਕੁਝ ਕਮ ਐਸੇ ਨਹੀਂ ਨਾ ਸ਼ਕਤੀਆਂ ਨਾਲ ਨਹੀਂ ਹੁੰਦੇ ਰੂਹਾਨੀ ਸ਼ਕਤੀ ਨਾਲ ਹੁੰਦੇ ਉਹਦੇ ਲਈ ਅਧਿਆਤਮਕ ਬਲ ਚਾਹੀਦਾ ਉਹਦੇ ਲਈ ਰੂਹਾਨੀ ਸ਼ਕਤੀ ਚਾਹੀਦੀ ਹੈ ਮਿਹਨਤ ਨਾਲ ਧਨ ਮਿਲਦਾ ਹੈ ਚੰਗਾ ਭੋਜਨ ਖਾ ਕੇ ਤੇ ਐਕਸਰਸਾਈਜ਼ ਕਰਕੇ ਸਰੀਰ ਨੂੰ ਸ਼ਕਤੀ ਮਿਲਦੀ ਹੈ ਤਰ੍ਹਾਂ ਤਰ੍ਹਾਂ ਦੇ ਧਰਮ ਗ੍ਰੰਥਾਂ ਤੇ ਹੋਰ ਪੋਥੀਆਂ ਦਾ ਅਧਿਐਨ ਕਰਦੇ ਆ ਦਿਮਾਗੀ ਸ਼ਕਤੀ ਵੱਧਦੀ ਹੈ ਪਰਮਾਤਮਾ ਦਾ ਨਾਮ ਜਪਦੇ ਆ ਰੂਹਾਨੀ ਸ਼ਕਤੀ ਵੱਧਦੀ ਹੈ ਇਹ ਸ਼ਕਤੀ ਨਹੀਂ ਹੈ ਇਸ ਦੀ ਕਮੀ ਇਹ ਕਾਰਨ ਹੈ ਇਹ ਪਦਮ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ ਕਿ ਉਹ ਹੈ ਨਾਮ ਜਪਦੇ ਆ ਜਪਦੇ ਆ ਜਦ ਨਾਮ ਕੰਠ ਦੇ ਵਿੱਚ ਵਸ ਜਾਂਦਾ ਹੈ ਹਿਰਦੇ ਵਿੱਚ ਵਸ ਜਾਂਦਾ ਹੈ ਹੱਥ ਦੇ ਵਿੱਚ ਬਰਕਤਾਂ ਆ ਜਾਂਦੀਆਂ ਨੇ ਪਦਮ ਮੇਰੇ ਹੱਥ ਪਦਮ ਆਂਗਨ ਸੁਖ ਬਾਸਨਾ ਸਖੀ ਮੇਰੋ ਕੰਠ ਰਤਨ ਦੇਖ ਦੁਖ ਨਾਸਨਾ ਇੱਕ ਮਿੰਟ ਹੋਰ ਆਪ ਜੀ ਦਲਵਾ ਫਟ ਗੁਰੂ ਅਮਰਦਾਸ ਜੀ ਮਹਾਰਾਜ ਦੀ ਮਹਿਮਾ ਕਰਦੇ ਹਾਂ ਪਟਾਂ ਦਾ ਸਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪਾਠ ਕਹਿੰਨੇ ਨੇ ਏ ਗੁਰੂ ਅਮਰਦਾਸ ਬਾਰਜ ਕਰਦਾ ਹਣੇ ਸਿਧ ਸੰ ਮੁਖ ਮੁਖ ਜੋ ਹੈ ਰਤ ਬਸੇ ਬਾਵਾ ਜੋ ਤਿੰਨ ਲੋਕਾਂ ਤਰ ਮੋ ਹੈ ਏ ਗੁਰੂ ਅਮਰਦਾਸ ਫੜਾ ਜਿਹੜਾ ਦਹਿਣਾ ਹੱਥ ਹੈ ਇਹਦੇ ਚ ਬਾਰਜ ਹੈ ਕਮਲ ਹੈ ਬਦਮ ਹੈ ਮੈਂ ਹੁਣੇ ਅਰਜ ਕੀਤੀ ਹੈ ਪਦਮ ਦੇ ਅਨੇਕਾ ਨਾਮ ਨੇ ਪਦਮ ਨੂੰ ਬਾਰਜ ਕਹਿੰਨੇ ਨੇ ਬਦਮ ਨੂੰ ਸੋਰਬ ਕਹਿੰਨੇ ਨੇ ਬਦਮ ਨੂੰ ਕੰਝ ਕਹਿੰਦੇ ਨੇ ਪਦਮ ਨੂੰ ਕਮਲ ਕਹਿੰਦੇ ਨੇ ਔਰ ਇਸ ਤੋਂ ਇਲਾਵਾ अनेका ਨਾਮ ਨੇ ਸ਼ਬਦ ਗੋਲ ਦੇ ਇਸ ਕਮਲ ਫੁੱਲ ਦੇ ਪੜੇ ਬਹੁਤ ਸਾਰੇ ਨਾਮ ਇੱਥੇ 12 ਸ਼ਬਦ ਵਰਤੇ ਪੈਨੇ ਪਟ ਬਾੜਜ ਕਰਦਾ ਹਣੇ ਤੁਹਾਡਾ ਜਿਹੜਾ ਦੇਣਾ ਹੱਥ ਹੈ ਏ ਗੁਰੂ ਅਮਰਦਾਸ ਉਹਦੇ ਚ ਪਦਮ ਹੈ ਇਤਿਹਾਸ ਕਹਿੰਦਾ ਚਰਨਾ ਚ ਪਦਮ ਸੀ ਹੱਥਾਂ ਚ ਨਹੀਂ ਸੀ ਇੱਥੇ ਹੁਣ ਗੱਲ ਸਪੱਸ਼ਟ ਹੋ ਗਈ ਇਤਿਹਾਸ ਦੇ ਚ ਇਹ ਹੈ ਕਿ ਸਤਗੁਰੂ ਦਾ ਜਿਹੜਾ ਸੱਜਾ ਚਰਨ ਸੀ ਪਦਮ ਉਸਦੇ ਸੀ ब्राह्मण ਨੇ ਉੱਥੇ ਹੀ ਰੱਖਿਆ ਸੀ ਹਰੀਦਵਾਰ ਵਿੱਚ ਪਰ ਉਹਨੇ ਮੱਥਾ ਟੇਕਿਆ ਸੀ ਪਰ ਪੱਟ ਪਏ ਕਹਿੰਦੇ ਨੇ हे ਗੁਰੂ ਅਮਰਦਾਸ ਜੋ ਤੁਹਾਡਾ ਦੇਣਾ ਹੱਥ ਹੈ ਇਹਦੇ ਵਿੱਚ ਪਦਮ ਹੈ ਜੋ ਇਤਿਹਾਸ ਵਿੱਚ ਲਿਖਿਆ ਹੈ ਕਿ ਦੇਣੇ ਪੈਰ ਵਿੱਚ ਪਦਮ ਸੀ ਤੇ ਗਿਰਗੂ ਵਾਲਾ ਪਦਮ ਹੈ ਜੋ ਗਿਰਗੂ ઋષਿ ਕਹਿੰਦਾ ਹੈ aur jo ghat keh re ne e dehne hath vich padam hai ke oh padam hai jisnu gurbani ban di ਜਿਸ ਨੂੰ ਗੁਰੂ ਨਾਨਕ ਦੇ ਸਿਧਾਂਤ ਦੇ ਇਕਲੁਖਤੇ ਮੰਨਦੇ ਨੇ ਕਿ ਜੋ ਨਾਮ ਜਪਦਾ ਹੈ ਹੱਥਾਂ 'ਚ ਬਰਕਤਾਂ ਆਉਂਦੀਆਂ ਜੋ ਨਾਮ ਜਪਦਾ ਹੈ ਬੋਲਾਂ 'ਚ ਸਤਿ ਆਵੇਗੀ ਜੋ ਨਾਮ ਜਪਦਾ ਹੈ ਕਦਮਾਂ 'ਚ ਕ੍ਰਾਂਤੀ ਆਵੇਗੀ لازਮੀ ਆਵੇਗੀ ਉਹਦੇ ਪੈਰ ਜਿੱਥੇ ਪੈਣਗੇ ਖਾਲੀ ਨਹੀਂ ਜਾਣਗੇ ਕੁਛ ਨਾ ਕੁਛ ਕਰਨਗੇ ਉਹਦੇ ਹੱਥ ਜਿਸ ਨੂੰ ਛੋਣਗੇ ਕੁਛ ਨਾ ਕੁਛ ਗੱਲ ਤਾਮੀਰ ਹੋਵੇਗੀਵੇਂ ਨਹੀਂ ਉਹਦੇ ਬੋਲ ਕੁਛ ਨਾ ਕੁਛ ਪਲਟਾ ਲੈਣਗੇਵੇਂ ਨਹੀਂ ਬਾੜਜ ਕਰਦਾ ਹਣੇ راگ جو تین گور امردیں پدم ہے سدیاں نے خالی نہیں ہے ہاتھ یہ پرانے زمانے جی اسیس لیتی جاتی سی نا ہاتھ نہ پدم ہے یا ہاتھ چ ردیاں برکت نے پٹھتے ہاتھ رکھو بھائی سرتے ہاتھ رکھو ਔਰ بڑے ਸੰਤ ਅਸੀਸਾਂ ਦਿੰਦੇ ਰਹ ਜਾਂਦੇ ਹੁੰਦਾ ਕੱਖ ਨਹੀਂ ਖਾਲੀ ਹੱਥ ਕੁਝ ਵੀ ਨਹੀਂ ਹੱਥਾਂ 'ਚ ਹੀ ਕੁਝ ਨਹੀਂ ਹੱਥਾਂ 'ਚ ਬਰਕਤ ਆਉਂਦੀ ਹੈ ਪੈਰਾਂ 'ਚ ਵੀ ਬਰਕਤ ਜਿੱਥੇ ਪੈਰ ਪਹਿਣਗੇ ਹਾਕ ਅਕਸੀਰ ਬਣੇਗੀ ਹਾਕ ਦੇ ਚ ਪਲਟਾਇਗਾ ਖੈਰ ਮੁਖਤਸਰ ਜੋ ਹੈ ਮੈਂ ਸੁਖਾਣਾ ਪਾਟਕ ਇਹਨੇ ਫੜਾ ਬਾয়া ਹੱਥ ਵੀ ਖਾਲੀ ਨਹੀਂ ਹੁੰਦੇ ਚ ਰਿਧੀਆਂ ਨੇ ਰਿਧੇ ਬਸੇ ਅਭਿਓ ਸੋਏ ਰਸਤੇ ਨਹੀਂ ਜਾਂਤੋਂ ਥੋੜਾ ਮੁਖੜਾ ਮੂੰਹ ਪ੍ਰਸਨਾ ਇਹ ਵੀ ਖਾਲੀ ਨਹੀਂ

ਖੜੇ ਹਿਰਦੇ ਵਿੱਚ ਉਹ ਇੱਕ ਰਸ ਪ੍ਰਮਾਤਮਾ ਜਦੋਂ ਦਾ ਆਣ ਕੇ ਬਿਰਾਜਮਾਨ ਹੋਇਆ ਤੁਹਾਡੇ ਹੱਥ ਵਿੱਚ ਪਦਮ ਬਣ ਗਿਆ